ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਬੀਤੀ ਕੱਲ ਯਾਨੀ ਕਿ ਪੰਦਰਾਂ ਮਈ ਤੋਂ ਝੋਨੇ ਦੀ ਸਿੱਧੀ ਬਿਜਾਈ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ।
ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਇਸ ਤਹਿਤ ਗੁਰਦਾਸਪੁਰ ਦੇ ਬਲਾਕ ਪਿੰਡ ਬੱਬਰੀ ਵਿਖੇ ਛੇ ਏਕੜ ਰਕਬੇ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਰਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਇਸ ਮੌਕੇ ਤੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਡਾਕਟਰ ਅਮਰੀਕ ਸਿੰਘ ਨੇ ਕਿਹਾ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਰਵਾਉਣ ਲਈ ਪੱਚੀ ਹਜ਼ਾਰ ਏਕੜ ਰਕਬੇ ਦਾ ਟੀਚਾ ਮਿੱਥਿਆ ਗਿਆ ਹੈ। ਝੋਨੇ ਦੀ ਸਿੱਧੀ ਬਿਜਾਈ ਕਰਨ ਦੇ ਨਾਲ ਪੰਦਰਾਂ ਤੋਂ ਵੀਹ ਪ੍ਰਤੀਸ਼ਤ ਪਾਣੀ ਦੀ ਬਚਤ ਹੁੰਦੀ ਹੈ ਅਤੇ ਉੱਥੇ ਹੀ ਹੋਰ ਖਰਚਾ ਵੀ ਜਿਹੜਾ ਆ ਝੋਨੇ ਦੇ ਉੱਤੇ ਆਉਂਦਾ, ਉਸ ਤੋਂ ਵੀ ਬਚਾ ਰਹਿੰਦਾ ਹੈ। ਬਾਸਮਤੀ ਦੀਆਂ ਕਿਸਮਾਂ ਅਤੇ ਝੋਨੇ ਦੀ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਪ੍ਰੋਤਸਾਹਨ ਰਾਸ਼ੀ ਦੇ ਵਜੋਂ ਸਰਕਾਰ ਵੱਲੋਂ ਪੰਦਰਾਂ ਸੌ ਪ੍ਰਤੀ ਏਕੜ ਜਿਹੜਾ ਉਹ ਦਿੱਤੀ ਜਾਵੇਗੀ। ਉਹਨਾਂ ਨੇ ਕਿਸਾਨਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਰਖੇਜ਼ ਮਿੱਟੀ ਦੀ ਸਿਹਤ ਪ੍ਰਤੀ ਆਪਣਾ ਫਰਜ਼ ਨਿਭਾਉਣ ਅਤੇ ਜ਼ਿਆਦਾ ਤੋਂ ਜ਼ਿਆਦਾ ਰਕਬੇ ਦੇ ਵਿੱਚ ਰਵਾਇਤੀ ਢੰਗਾਂ ਦੀ ਬਜਾਏ ਸਿੱਧੀ ਬਿਜਾਈ ਵਿਧੀ ਦੇ ਨਾਲ ਝੋਨੇ ਦੀ ਕਾਸ਼ਤ ਕੀਤੀ ਜਾਵੇ। ਤਾਂ ਇਸ ਮੌਕੇ ਦੇ ਉੱਤੇ ਕਿਸਾਨ ਪਲਵਿੰਦਰ ਸਿੰਘ ਵਾਸੀ ਸਹਾਰੀ ਅਤੇ ਪਰਮਿੰਦਰ ਸਿੰਘ ਵਾਸੀ ਬੱਬਰੀ ਨੇ ਦੱਸਿਆ ਹੈ ਕਿ ਅਸੀਂ ਅੱਜ ਪੀ ਆਰ ਇੱਕ ਸੌ ਅਠਾਈ ਵਰੰਟੀ ਦੀ ਸਿੱਧੀ ਬਿਜਾਈ ਕੀਤੀ ਹੈ। ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਬਚਤ ਹੋਵੇਗੀ ਅਤੇ ਫਸਲ ਵੀ ਜਿਹੜੀ ਆ ਉਹ ਚੰਗੀ ਹੁੰਦੀ ਹੈ। ਇਸ ਮੌਕੇ ਦੇ ਉੱਤੇ ਕਿਸਾਨਾਂ ਨੇ ਝੋਨੇ ਦੀ ਸਿੱਧੀ ਬਿਜਾਈ ਕਰਨ ਵਾਸਤੇ ਹੋਰ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਅਤੇ ਡਾਕਟਰ ਅਮਰੀਕ ਸਿੰਘ ਨੇ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਦੱਸਿਆ, ਉਹ ਵੀ ਸੁਣ ਲੈਂਦੇ ਹਾਂ।
ਮੇਰਾ ਨਾਮ ਕੁਲਵਿੰਦਰ ਸਿੰਘ, ਪਿੰਡ ਸਹਾਰੀ, ਯੰਗ ਇਨੋਵੇਟਰ ਫਾਰਮ ਗਰੁੱਪ ਦੇ ਵਿੱਚ ਅਸੀਂ ਕੰਮ ਕਰਦੇ ਹਾਂ। ਕਿਸਾਨ ਸੰਦ ਬੈਂਕ ਅਸੀਂ ਬਣਾਇਆ ਸਹਾਰੀ ਵਿੱਚ। ਉਹਦੇ ਵਿੱਚ ਆਪਣੀ ਸਾਰੀ ਅਸੀਂ ਮਸ਼ੀਨਰੀ ਰੱਖੀ ਹੈ, ਜਿਹਦੇ ਵਿੱਚ ਡਾਇਰੈਕਟ ਸੀਡ ਡਰਿਲ ਆ, ਬੂਮ ਸਪਰੇਅ ਆ, ਜਿੰਨਾ ਵੀ ਯਾਨੀ ਕਿ ਝੋਨੇ ਦੇ ਸਿੱਧੀ ਬਿਜਾਈ ਵਾਸਤੇ ਜਿਹੜੀ ਵੀ ਹੈ- ਹੈਗੀ ਆ ਕੋਈ ਮਸ਼ੀਨਰੀ ਚਾਹੀਦੀ, ਸਾਡੇ ਕੋਲ ਹੈ ਲੇਜ਼ਰ ਲੈਵਲ ਤੱਕ। ਉਹਦੇ ਤਹਿਤ ਅੱਜ ਅਸੀਂ ਪਿੰਡ ਬੱਬਰੀ ਨੰਗਲ ਵਿੱਚ ਸਰਦਾਰ ਮਹਿੰਦਰ ਜੀਨਵਾ ਬੱਬਰੀ ਅਹ ਸਰਦਾਰ ਮਹਿੰਦਰ ਸਿੰਘ ਦੇ ਖੇਤਾਂ ਵਿੱਚ ਆਏ ਹਾਂ ਅੱਜ, ਤੇ ਇੱਥੇ ਅੱਠ ਏਕੜ ਜਿਹੜੀ ਆ ਅਸੀਂ ਝੋਨੇ ਦੀ ਸਿੱਧੀ ਬਿਜਾਈ ਕਰਨੀ ਆ। ਇਹਦੇ ਵਿੱਚ ਅੱਜ ਪੰਦਰਾਂ ਤਰੀਕ ਤੇ ਆਪਾਂ ਪੀ ਆਰ ਇੱਕ ਸੌ ਅਠਾਈ ਜਿਹੜੀ ਆ ਵੈਰਾਈਟੀ ਆ, ਉਹਦੀ ਸ਼ੁਰੂਆਤ ਕੀਤੀ ਆ। ਤੇ ਅੱਜ ਕਿਸਾਨਾਂ ਨਾਲ ਮਿਲ ਕੇ ਤੇ ਡਾਕਟਰ ਸਾਹਿਬ, ਡਾਕਟਰ ਮੁੱਖ ਖੇਤੀਬਾੜੀ ਅਫਸਰ ਸਰਦਾਰ ਡਾਕਟਰ ਅਮਰੀਕ ਸਿੰਘ ਜੀ ਇੱਥੇ ਪਹੁੰਚੇ ਨੇ। ਵੱਖ-ਵੱਖ ਇਹਨਾਂ ਦੇ ਵਿਭਾਗ ਦੇ ਸਾਰੇ ਜਿਹੜੇ ਹੋਰ ਡਾਕਟਰ ਸਾਹਿਬਾਨ ਇੱਥੇ ਪਹੁੰਚੇ ਆ ਤੇ ਅੱਜ ਇੱਥੇ ਜਿਹੜੀ ਇਹ ਖੇਤੀ ਦੀ ਸ਼ੁਰੂਆਤ ਕੀਤੀ ਆ। ਮੇਰੀ ਵੱਧ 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 ਤੋਂ ਵੱਧ ਕਿਸਾਨਾਂ ਨੂੰ ਅਪੀਲ ਆ ਕਿ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਆ, ਉਹਨੂੰ ਅਪਣਾਓ। ਧੰਨਵਾਦ।
ਮੈਂ ਪਰਮਿੰਦਰ ਸਿੰਘ, ਪਿੰਡ ਬੱਬਰੀ ਜੀਵਨਵਾਲ। ਅਸੀਂ ਪਿਛਲੇ ਸਾਲ ਸੁੱਕੇ ਕੱਦੂ ਨਾਲ ਝੋਨਾ ਲਵਾਇਆ ਸੀ ਤੇ ਇਸ ਸਾਲ ਅਸੀਂ ਸਿੱਧੀ ਬਿਜਾਈ, ਜਿੱਦਾਂ ਅਸੀਂ ਕਣਕ ਦੀ ਕਰਦੇ ਆ, ਉਸੇ ਤਰ੍ਹਾਂ ਹੀ ਝੋਨੇ ਦੀ ਕਰ ਰਹੇ ਹਾਂ ਜੀ। ਸਾਡੇ ਸਤਿਕਾਰਯੋਗ ਡਾਕਟਰ ਰਮਦੀਪ ਸਿੰਘ ਜੀ ਤੇ ਭਾਜੀ ਬਲਵਿੰਦਰ ਸਿੰਘ ਜੀ, ਇਹਨਾਂ ਦੇ ਸਹਿਯੋਗ ਨਾਲ ਅਸੀਂ ਸਿੱਧੀ ਬਿਜਾਈ ਕਰਨ 'ਚ ਕਾਮਯਾਬ ਹੋ ਰਹੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।
ਪੰਜਾਬ ਵਿੱਚ ਪਿਛਲੇ ਸਮੇਂ ਦੌਰਾਨ ਝੋਨੇ ਦੀ ਕਾਸ਼ਤ ਨਾਲ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵਾ ਨੀਵਾਂ ਜਾ ਰਿਹਾ। ਬਹੁਤ ਸਾਰੇ ਸਾਡੇ ਬਲਾਕ ਜਿਹੜੇ ਨੇ, ਉਹਦੇ ਵਿੱਚ ਨੀ- ਜਿਹੜਾ ਪੱਧਰ ਇਸ ਵੇਲੇ ਉਸ ਤੱਕ ਪਹੁੰਚ ਚੁੱਕਾ ਵਾ, ਜਿੱਥੇ ਕਿ ਅ, ਥੱਲੇ ਪਾਣੀ ਕੱਢਣ ਵਾਸਤੇ ਮੱਛੀ ਮੋਟਰਾਂ ਤੋਂ ਵੀ ਗਾਂਹ ਹੁਣ ਪਹੁੰਚ ਚੁੱਕਾ ਜਿਹੜਾ ਕੰਮ ਆ। ਸੋ ਇਸ ਨੂੰ ਮੁੱਖ ਰੱਖਦੇ ਹੋਏ ਪੰਜਾਬ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਸਿੱਧੀ ਝ- ਜਿਹੜੀ ਝੋਨੇ ਦੀ ਸਿੱਧੀ ਬਿਜਾਈ ਆ, ਉਹਨੂੰ ਪ੍ਰਮੋਟ ਕੀਤਾ ਜਾ ਰਿਹਾ, ਅ, ਜਿਹਦੇ ਵਿੱਚ ਕਾਫੀ ਪ- ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਕ- ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵਿਭਾਗ ਵੱਲੋਂ ਕਿਸਾਨਾਂ ਨੂੰ ਉਤਸ਼ਾਹਿਤ ਵੀ ਕੀਤਾ ਜਾ ਰਿਹਾ, ਕਿਉਂਕਿ ਇਹਦੇ ਵਿੱਚ ਜਿਹੜਾ ਵੀ ਕਿਸਾਨ ਜਿਹੜਾ ਵਾ ਉਹ ਸਿੱਧੀ ਬਿਜਾਈ ਕਰਦਾ, ਉਹਨੂੰ ਪੰਜਾਬ ਸਰਕਾਰ ਵੱਲੋਂ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਵਾ ਉਹ ਅਹ, ਜਿਹੜੀ ਉਹਦੇ ਖਾਤੇ ਵਿੱਚ ਦਿੱਤਾ ਜਾਂਦਾ ਵਾ। ਪਿਛਲੇ ਸਾਲ ਵੀ ਜਿੰਨੇ ਜਿੰਨੇ ਵੀ ਕਿਸਾਨਾਂ ਵੱਲੋਂ ਸਿੱਧੀ ਬਿਜਾਈ ਕੀਤੀ ਗਈ, ਸਾਰਿਆਂ ਸਾਰੇ ਖਾਤੇ ਦੇ ਵਿੱਚ ਜਿਹੜੀ ਪੰਦਰਾਂ ਸੌ ਰੁਪਈਆ ਵਾ ਪ੍ਰਤੀ ਕਿੱਲੇ ਹਿਸਾਬ ਨਾਲ ਜਿਹੜਾ ਪਾ ਦਿੱਤਾ ਗਿਆ ਹੈ। ਹੁਣ ਵੀ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਅਹ, ਸਿੱਧੀ ਬਿਜਾਈ ਦੇ ਨਾਲ ਝੋਨਾ ਲਵਾਈਏ, ਤਾਂ ਜੋ ਜਿਹੜਾ ਪਾਣੀ ਦਾ ਪੱਧਰ ਜਿਹੜਾ ਸਾਡਾ ਨੀਵਾਂ ਜਾ ਰਿਹਾ, ਉਹਨੂੰ ਆਪਾਂ ਬਚਾ ਸਕੀਏ। ਇਹਦੇ ਵਿੱਚ ਖਾਸ ਕਰਕੇ ਮੇਰਾ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਅਹ, ਝੋਨੇ ਦੀ ਜਿਹੜੀ ਸਿੱਧੀ ਜਿਹੜੀ ਬਿਜਾਈ ਕਰਨੀ ਆ, ਉਹਨੂੰ ਰੌਣੀ ਜ਼ਰੂਰ ਕਰ ਲੈਣ। ਰੌਣੀ ਦਾ ਕਰਨ ਦਾ ਮਤਲਬ ਹੁੰਦਾ ਕਿ ਜਿਹੜਾ ਪਿਛਲੇ ਸਾਲ ਦਾ ਝੋਨਾ, ਜਿੰਨੀ ਵੀ ਉਹਦੇ ਚ ਝੋਨਾ ਪਿਆ ਵਾ ਜਾਂ ਉਹਦੇ ਚ ਚੋਭਾ ਪਿਆ ਵਾ, ਚੋਭੇ ਚ, ਅਹ, ਜਾਂ ਉਹਦੇ ਵਿੱਚ ਜੰਗਲੀ ਝੋਨੇ ਝੋਨਾ ਵਾ ਜਾਂ ਉਹਦੇ ਵਿੱਚ ਨਦੀਨ ਆ, ਸਾਰੇ ਉੱਗ ਪੈਣਗੇ। ਸੋ ਉਹ ਨਦੀਨ ਜਦੋਂ ਉੱਗ ਪੈਂਦੇ ਆ, ਉਸ ਤੋਂ ਬਾਅਦ ਫਿਰ ਤੇ ਖੇਤ ਤਿਆਰ ਕਰਕੇ ਫਿਰ ਆਪਾਂ ਸਿੱਧੀ ਬਿਜਾਈ ਜਿਹੜੀ ਹੈ ਤਰਵਤਰ ਚ ਕਰੀਏ। ਤਰਵਤਰ ਚ ਕਰਾਂਗੇ ਤੇ ਉਹਦੇ ਵਿੱਚ ਸਾਡੀ ਜਿਹੜੀ ਹੈ ਪਾਣੀ ਇੱਕ ਬਚ ਜਾਊਗਾ, ਇੱਕ ਜਿਹੜੀ ਉਹਦੀ ਜਰਮੀਨੇਸ਼ਨ ਜਿਹੜੀ ਹੈ ਵਧੀਆ ਹੋ ਜਾਊਗੀ। ਸੁੱਕੇ ਵਿੱਚ ਵੀ ਹੋ ਸਕਦਾ ਵਾ, ਬਟ ਉਹਦੇ ਨਾਲ ਬਿਹਤਰ ਜਿਹੜਾ ਵਾ ਉਹ ਤਰਵਤਰ ਜਿਹੜਾ ਵਧੀਆ ਰਹੂਗਾ। ਸੋ ਮੇਰੀ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਇਸ ਵਾਰ ਜਿਹੜਾ ਵਾ ਵੱਧ ਤੋਂ ਵੱਧ ਅਹ, ਝੋਨੇ ਦੀ ਸਿੱਧੀ ਬਿਜਾਈ ਹੇਠ ਜਿਹੜਾ ਰਕਬਾ ਲਈਏ, ਕਿਉਂਕਿ ਅੱਜ ਪੰਦਰਾਂ ਤਰੀਕ ਹੈ। ਪੰਦਰਾਂ ਤਰੀਕ ਤੋਂ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਉਹ ਨਿਰਧਾਰਤ ਕੀਤਾ ਗਿਆ ਸਮਾਂ ਝੋਨੇ ਦੀ ਸਿੱਧੀ ਬਾ- ਬਿਜਾਈ ਵਾਸਤੇ। ਅੱਜ ਵੀ ਅਸੀਂ ਅਹ, ਸਰਦਾਰ ਪਰਮਿੰਦਰ ਸਿੰਘ ਵਾਸੀ ਬੱਬਰੀ ਨੰਗਲ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਸ- ਝੋਨੇ ਦੀ ਸਿੱਧੀ ਬਿਜਾਈ ਦਾ ਜਿਹੜਾ ਵਾ ਉਹ ਸ਼ੁਰੂਆਤ ਕੀਤੀ ਆ, ਤੇ ਸਾਡੇ ਕੁਲਵਿੰਦਰ ਸਿੰਘ ਜਿਹੜੇ ਕਿ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਜਿਹੜੇ ਨੇ ਅਹ, ਖਜ਼ਾਨਚੀ ਵੀ ਆ, ਉਹਨਾਂ ਵੱਲੋਂ ਜਿਹੜਾ ਸ- ਅਹ, ਸੰਦ ਬਣਾਇਆ, ਸੰਦ ਬੈਂਕ ਬਣਾਇਆ ਗਿਆ, ਉਹਦੇ ਵਿੱਚ ਸਾਰਾ ਜਿਹੜਾ ਵਾ ਇਹ ਇੰਪਲੀਮੈਂਟ ਨੇ। ਸੋ ਇਹਨਾਂ ਵੱਲੋਂ ਖਾਸ ਯਤਨ ਕੀਤਾ ਜਾ ਰਿਹਾ ਕਿ ਵੱਧ ਤੋਂ ਵੱਧ ਅਹ, ਪਿੰਡਾਂ ਵਿੱਚ ਜਾ ਕੇ ਤੇ ਕਿਸਾਨਾਂ ਨੂੰ ਸਿੱਧੀ ਬਿਜਾਈ ਵਾਸਤੇ ਉਤਸ਼ਾਹਿਤ ਕਰੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।